ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਬਿੱਲੀ ਦੇ ਰਾਹ ਕੱਟਣ ਦਾ ਵਹਿਮ ਹੈ, ਹਕੀਕਤ ਹੈ ਜਾਂ ਭਰਮ ਹੈ। ਸੋ ਸਾਡੇ ਸਮਾਜ ਵਿੱਚ ਕਈ ਅਜਿਹੇ ਵਹਿਮ ਚੱਲਦੇ ਆ ਰਹੇ ਹਨ ਜੋ ਪੀੜ੍ਹੀ ਦਰ ਪੀੜ੍ਹੀ ਲੋਕਾਂ ਦੀ ਸੋਚ ਦਾ ਹਿੱਸਾ ਬਣ ਗਏ। ਇਹਨਾਂ ਵਿੱਚੋਂ ਇੱਕ ਪ੍ਰਸਿੱਧ ਵਹਿਮ ਹੈ ਕਿ ਜੇ ਬਿੱਲੀ ਰਾਹ ਕੱਟ ਜਾਵੇ ਤਾਂ ਕੰਮ ਖਰਾਬ ਹੋ ਜਾਂਦਾ ਹੈ। ਅਕਸਰ ਲੋਕ ਐਸੇ ਵੇਲੇ ਰੁਕ ਜਾਂਦੇ ਹਨ, ਪਿੱਛੇ ਮੁੜ ਜਾਂਦੇ ਹਨ ਜਾਂ ਕੁਝ ਸਮਾਂ ਉਡੀਕ ਕਰਦੇ ਹਨ। ਪਰ ਸਵਾਲ ਇਹ ਹੈ ਕਿ ਇਸ ਪਿੱਛੇ ਕੋਈ ਲੌਜਿਕ ਸੀ ਜਾਂ ਇਹ ਸਿਰਫ ਅੰਧ ਵਿਸ਼ਵਾਸ ਸੀ, ਜਾਂ ਕੀ ਦਿੱਕਤ ਸੀ ਕਿ ਅਜਿਹਾ ਪਿੱਛੇ ਤੋਂ ਸਿਸਟਮ ਚੱਲਿਆ ਆਉਂਦਾ ਹੈ। ਅਸੀਂ ਸੁਣਦੇ ਆਏ ਹਾਂ ਆਪਣੇ ਬਜ਼ੁਰਗਾਂ ਤੋਂ, ਆਪਣੇ ਵਡੇਰਿਆਂ ਤੋਂ। ਪਰ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਇਸ ਵਹਿਮ ਦੀ ਸ਼ੁਰੂਆਤ ਕਿਵੇਂ ਹੋਈ। ਪੁਰਾਤਨ ਸਮਿਆਂ ਵਿੱਚ ਬਿੱਲੀ ਨੂੰ ਰਹੱਸਮਈ ਜਾਨਵਰ ਮੰਨਿਆ ਜਾਂਦਾ ਸੀ। ਰਾਤ ਨੂੰ ਸਰਗਰਮ ਰਹਿਣਾ, ਅੱਖਾਂ ਦਾ ਚਮਕਣਾ ਅਤੇ ਅਚਾਨਕ ਸਾਹਮਣੇ ਆ ਜਾਣਾ ਲੋਕਾਂ ਨੂੰ ਡਰਾ ਦਿੰਦਾ ਸੀ। ਉਸ ਸਮੇਂ ਵਿਗਿਆਨਕ ਸਮਝ ਘੱਟ ਸੀ, ਇਸ ਲਈ ਅਣਜਾਣ ਚੀਜ਼ਾਂ ਨੂੰ ਅਪਸ਼ਗਨ ਨਾਲ ਜੋੜ ਦਿੱਤਾ ਗਿਆ। ਕੁਝ ਲੋਕਾਂ ਦੇ ਅਨੁਸਾਰ ਜਦੋਂ ਲੋਕ ਪੈਦਲ ਜਾਂ ਘੋੜਿਆਂ 'ਤੇ ਲੰਬੇ ਸਫ਼ਰ ਕਰਦੇ ਸਨ ਤਾਂ ਬਿੱਲੀ ਦਾ ਅਚਾਨਕ ਸਾਹਮਣੇ ਆ ਜਾਣਾ ਧਿਆਨ ਭੰਗ ਕਰ ਸਕਦਾ ਸੀ, ਜਿਸ ਨਾਲ ਹਾਦਸਾ ਵੀ ਹੋ ਸਕਦਾ ਸੀ। ਇਸ ਤਰ੍ਹਾਂ ਹੌਲੀ-ਹੌਲੀ ਇਹ ਗੱਲ ਅਪਸ਼ਗਨ ਦੇ ਰੂਪ ਵਿੱਚ ਮੰਨੀ ਜਾਣ ਲੱਗੀ। ਵਿਗਿਆਨਕ ਸੋਚ ਤੇ ਵੇਖਿਆ ਜਾਵੇ ਤਾਂ ਬਿੱਲੀ ਦੇ ਰਾਹ ਕੱਟਣ ਨਾਲ ਕਿਸੇ ਦੇ ਕੰਮ ਖਰਾਬ ਹੋਣ ਦਾ ਕੋਈ ਸਬੂਤ ਨਹੀਂ ਮਿਲਦਾ। ਬਿੱਲੀ ਵੀ ਇੱਕ ਆਮ ਜਾਨਵਰ ਹੈ ਜੋ ਆਪਣੀ ਮਰਜ਼ੀ ਨਾਲ ਇੱਧਰ-ਉੱਧਰ ਘੁੰਮਦੀ ਹੈ। ਉਹ ਨਾ ਕਿਸੇ ਦਾ ਭਵਿੱਖ ਬਦਲ ਸਕਦੀ ਹੈ ਅਤੇ ਨਾ ਹੀ ਕਿਸੇ ਲਈ ਅਪਸ਼ਗਨ ਬਣ ਸਕਦੀ ਹੈ। ਅਸਲ ਵਿੱਚ ਨੁਕਸਾਨ ਤਦੋਂ ਹੁੰਦਾ ਹੈ ਜਦੋਂ ਮਨੁੱਖ ਖੁਦ ਡਰ ਕੇ ਆਪਣਾ ਭਰੋਸਾ ਗਵਾ ਬੈਠਦਾ ਹੈ। ਮਨੋਵਿਗਿਆਨ ਦੇ ਅਨੁਸਾਰ ਜਦੋਂ ਮਨ ਵਿੱਚ ਡਰ ਜਾਂ ਨਕਾਰਾਤਮਕ ਸੋਚ ਘਰ ਕਰ ਜਾਵੇ ਤਾਂ ਕੰਮ ਵਿੱਚ ਗਲਤੀਆਂ ਹੋਣਾ ਸੁਭਾਵਿਕ ਹੈ। ਇਸ ਤਰ੍ਹਾਂ ਦੇ ਵਹਿਮ ਮਨੁੱਖ ਦੀ ਸੋਚ ਨੂੰ ਕਮਜ਼ੋਰ ਕਰਦੇ ਹਨ। ਲੋਕ ਆਪਣੀ ਮਿਹਨਤ ਦੀ ਥਾਂ ਕਿਸਮਤ ਜਾਂ ਅਪਸ਼ਗਨ ਨੂੰ ਦੋਸ਼ ਦੇਣ ਲੱਗ ਜਾਂਦੇ ਹਨ, ਜਿਸ ਨਾਲ ਤਰੱਕੀ ਦੀ ਰਾਹ ਵਿੱਚ ਰੁਕਾਵਟ ਪੈਦਾ ਹੁੰਦੀ ਹੈ ਅਤੇ ਵਿਗਿਆਨਕ ਸੋਚ ਪਿੱਛੇ ਰਹਿ ਜਾਂਦੀ ਹੈ। ਬਿੱਲੀ ਦੇ ਰਾਹ ਕੱਟਣ ਨਾਲ ਜੁੜੀ ਧਾਰਨਾ ਕਿਸੇ ਤੱਥ ਜਾਂ ਵਿਗਿਆਨਕ ਦੇ ਆਧਾਰ 'ਤੇ ਖਰੀ ਨਹੀਂ ਉਤਰਦੀ, ਜਿਸ ਦੇ ਅੱਜ ਦੇ ਯੁੱਗ ਵਿੱਚ ਸਾਨੂੰ ਚਾਹੀਦਾ ਹੈ ਕਿ ਅਸੀਂ ਤਰਕ, ਵਿਗਿਆਨ, ਗਿਆਨ ਅਤੇ ਆਤਮ ਭਰੋਸੇ ਨਾਲ ਜੀਵਨ ਦੇ ਫੈਸਲੇ ਲਈਏ। ਸੋ ਵੀਡੀਓ ਨੂੰ ਸ਼ੇਅਰ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।